ਤੋਂ ਇਸ ਟਾਈਮ ਅਸੀਂ ਗੱਲ ਕਰ ਰਹੇ ਹਾਂ, ਰਾਤ ਦੇ 11 ਵੱਜ ਚੁੱਕੇ ਨੇ। ਹੁਣ ਡੱਲੇਵਾਲ ਸਾਹਿਬ ਲੁਧਿਆਣੇ ਤੋਂ ਹਸਪੀਟਲ ਤੋਂ ਵਾਪਸ ਹੁਣ ਰਿਹਾਅ ਹੋ ਕੇ ਆ ਰਹੇ ਨੇ। 11 ਦਾ ਟਾਈਮ ਹੈ, ਅਸੀਂ ਖਨੌਰੀ ਬਾਰਡਰ ਤੇ ਹਾਂ। ਆ ਦੇਖੋ ਸਿੱਧੀਆਂ ਤਸਵੀਰਾਂ ਖਨੌਰੀ ਬਾਰਡਰ ਤੋਂ, ਸਿੱਧੀਆਂ ਤਸਵੀਰਾਂ, ਰਾਤ 11 ਵਜੇ ਦਾ ਟਾਈਮ ਹੈ ਜੀ।
ਵੱਡਾ ਜਿਹੜਾ ਇੰਤਜ਼ਾਰ ਹੈ।
ਬਹੁਤ ਵੱਡੀ ਤਾਦਾਦ ਦੇ ਵਿੱਚ ਇੱਥੇ ਸੰਗਤ ਪਹੁੰਚੀ ਹੋਈ ਆ ਡੱਲੇਵਾਲ ਸਾਹਿਬ ਦਾ ਸਵਾਗਤ ਕਰਨ ਵਾਸਤੇ। ਬੀਬੀਆਂ ਵੀ ਬਹੁਤ ਵੱਡੀ ਪੱਧਰ ਤੇ ਇੱਥੇ ਪਹੁੰਚੀਆਂ ਹੋਈਆਂ ਨੇ। ਲਗਭਗ ਸਾਰਾ ਹੀ ਮੀਡੀਆ ਪੰਜਾਬ ਦਾ, ਨੈਸ਼ਨਲ ਮੀਡੀਆ ਪਹੁੰਚ ਚੁੱਕਾ ਹੈ।
ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ
ਰਾਤ 11 ਵਜੇ ਦੀਆਂ ਸਿੱਧੀਆਂ ਤਸਵੀਰਾਂ ਖਨੌਰੀ ਬਾਰਡਰ ਤੋਂ। ਦੇਖੋ ਜੀ, ਆ ਜਾਓ, ਆ ਜਾਓ।
ਚੰਗਾ ਲੱਗ ਰਿਹਾ ਹੈ। ਇੱਕ ਤਰ੍ਹਾਂ ਨਾਲ ਭਾਵੇਂ ਉਹਨਾਂ ਨੇ ਆਪਣਾ ਹਸਪੀਟਲ 'ਚ ਰੱਖਿਆ, ਲੇਕਿਨ ਸੀ ਉਹਨਾਂ ਨੇ ਡਿਟੇਨ ਕਰਕੇ ਰੱਖਿਆ ਹੋਇਆ ਔਰ ਪੁਲਿਸ ਦੀ ਕਸਟਡੀ ਚੋਂ ਜੇ ਬਾਹਰ ਕਢਵਾਇਆ ਹੈ ਤਾਂ ਇਸ ਸੰਗਤ ਦੇ ਇਸ ਜੋਸ਼ ਨੇ, ਸੰਗਤ ਦੇ ਇਸ ਰੋਹ ਨੇ।
ਅੱਛਾ, ਪਹਿਲਾਂ ਤੁਹਾਡੀ ਸਿਹਤ
ਸਮਝੋ ਕਿ ਸਰਕਾਰ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਨਹੀਂ ਹੋ ਸਕੀ, ਮੋਰਚਾ ਫੇਲ ਕਰਨ ਸੀ।
ਸਵਾਲ ਇਹ ਆ ਕਿ ਸਿਹਤ ਵਾਹਿਗੁਰੂ ਦੇ ਹੁਕਮ ਨਾਲ ਬਹੁਤ ਚੜ੍ਹਦੀ ਕਲਾ 'ਚ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਹਜੇ ਤਾਂ ਦਿਨ ਚਾਰ ਹੀ ਹੋਏ ਨੇ ਆਪਾਂ ਨੂੰ ਅਨਸ਼ਨ ਸ਼ੁਰੂ ਹੋਏ ਨੂੰ, ਤੇ 4 ਦਿਨਾਂ ਦੇ ਵਿੱਚ ਕੁਝ ਨਹੀਂ ਹੋਣ ਲੱਗਿਆ। ਹਜੇ ਮਤਲਬ ਚੱਲਾਂਗੇ, ਮਤਲਬ ਲੰਬਾ ਇਹ ਲੜਾਈ।
ਸਰਕਾਰ ਦਾ ਸੀ ਕਿ ਮਰਨ ਵਰਤ ਜਿਹੜਾ ਫੇਲ ਕਰਾ ਦੀ, ਨਹੀਂ ਹੋ ਸਕਿਆ।
ਦੇਖੋ, ਸਰਕਾਰਾਂ ਦੀ ਮਨਸ਼ਾ ਸੀ ਇਹ। ਮੈਂ ਕਹੂੰਗਾ ਸਰਕਾਰ ਦੀ ਇਕੱਲੀ ਇੰਨੀ ਮਨਸ਼ਾ ਨਹੀਂ, ਜੇ ਮੈਨੂੰ ਤਾਂ ਇਹ ਲੱਗ ਰਿਹਾ ਕਿ ਸਰਕਾਰ, ਕੇਂਦਰ ਸਰਕਾਰ ਦੀ ਪੰਜਾਬ ਸਰਕਾਰ ਹੱਥ ਠੋਕੀ ਬਣ ਕੇ ਬੈਠ ਗਈ। ਜਿਹੜਾ ਸਰਕਾਰ ਨੇ ਇਹ ਫੈਸਲਾ ਲਿਆ ਸਾਨੂੰ ਇੱਥੋਂ ਚੱਕ ਕੇ ਇਸ ਮੋਰਚੇ ਨੂੰ ਡੈਮੇਜ ਕਰਨ ਦਾ, ਤਾਂ ਮੈਂ ਸਮਝ ਲਾਂ ਕਿ ਪੰਜਾਬ ਸਰਕਾਰ ਨੇ ਆਪਦੇ ਹੀ ਸੂਬੇ ਨਾਲ ਇੱਕ ਤਰ੍ਹਾਂ ਨਾਲ ਧਰੋਹ ਕਮਾਇਆ ਹੈ, ਧੋਖਾ ਕੀਤਾ ਪੰਜਾਬ ਦੇ ਨਾਲ। ਕਿਉਂਕਿ ਜਿਹੜੀ ਅਸੀਂ ਲੜਾਈ ਲੜ ਰਹੇ ਹਾਂ, ਅਸੀਂ ਐਮਐਸਪੀ ਗਰੰਟੀ ਕਾਨੂੰਨ ਦੀ ਲੜ ਰਹੇ ਹਾਂ। ਅਗਰ ਐਮਐਸਪੀ ਗਰੰਟੀ ਕਾਨੂੰਨ ਬਣੇਗਾ ਤਦੇ ਹੀ ਤਾਂ ਕਿਸਾਨ ਨੂੰ ਦੂਸਰੀਆਂ ਫਸਲਾਂ ਵੱਲ ਆਪਣੇ ਆਪ ਨੂੰ ਮੋੜਨਗੇ। ਜਿਹੜੀ ਡਾਇਵਰਸੀਫਿਕੇਸ਼ਨ ਦੀ ਰੋਜ਼ ਗੱਲ ਕੀਤੀ ਜਾਂਦੀ ਹੈ, ਔਰ ਉਹ ਡਾਇਵਰਸੀਫਿਕੇਸ਼ਨ ਅਗਰ ਆਏਗੀ ਤਾਂ ਪੰਜਾਬ ਦਾ ਪਾਣੀ ਬਚੇਗਾ, ਪੰਜਾਬ ਦਾ ਦੀ ਜਿਹੜੀ ਪੰਜਾਬ ਦੇ ਸਿਰ ਦੇ ਉੱਤੇ ਪੋਲੂਸ਼ਨ ਦੇ ਤਲਵਾਰ ਰੋਜ਼ ਲਟਕਦੀ ਹੈ, ਉਹਦੇ ਤੋਂ ਬਚਣਗੇ। ਔਰ ਜਿਹੜੀ ਕਿਸਾਨਾਂ ਨੂੰ ਬਿਜਲੀ ਮਿਲਦੀ ਹੈ, ਇਹ ਬਿਜਲੀ ਇੰਡਸਟਰੀ ਨੂੰ ਜਾਏਗੀ, ਡਿਵੈਲਪਮੈਂਟ ਹੋਏਗੀ, ਕਿਸਾਨ ਸਮਰੱਥ ਹੋਏਗਾ, ਤਾਂ ਉਹਦੇ ਨਾਲ ਆਪਣੇ ਆਪ ਕਿਸਾਨ ਦੀ ਪਰਚੇਜਿੰਗ ਪਾਵਰ ਵਧੇਗੀ। ਜੇ ਪਰਚੇਜਿੰਗ ਪਾਵਰ ਵਧੇਗੀ ਤਾਂ ਉਹ ਕੋਈ ਇਕੱਲੇ ਕਿਸਾਨ ਦੀ ਨਹੀਂ ਵਧੇਗੀ, ਪੂਰੇ ਪੰਜਾਬ ਦੀ ਜੀਡੀਪੀ, ਪੰਜਾਬ ਦਾ ਵਿਕਾਸ ਉਹਦੇ 'ਚ ਛੁਪਿਆ ਹੋਇਆ ਹੈ।
ਡੱਲੇਵਾਲ ਸਾਹਿਬ,
ਕਿਵੇਂ ਕਹੋਗੇ, ਕੇਂਦਰ ਦੇ ਨਾਲ ਲੜਾਈ ਹੈ, ਸੰਘਰਸ਼ ਹੈ ਲੰਬੇ ਸਮੇਂ ਤੋਂ, ਮੰਗਾਂ ਵੀ ਕੇਂਦਰ ਦੀਆਂ ਨੇ, ਤੇ ਕੀ ਲੱਗਦਾ ਪੰਜਾਬ ਦੀ ਐਂਟਰੀ ਨੂੰ ਕਿਵੇਂ ਦੇਖਦੇ ਹੋ?
ਨਹੀਂ ਦੇਖੋ, ਮੈਂ ਪਹਿਲਾਂ ਹੀ ਗੱਲ ਕਹੀ ਹੈ ਕਿ ਪੰਜਾਬ ਨੇ ਇੱਥੇ ਕੇਂਦਰ ਦੀ ਹੱਥ ਠੋਕੀ ਬਣ ਕੇ ਇਹ ਕਰਤੂਤ ਕੀਤੀ ਹੈ, ਜਿਹੜੀ ਮੈਨੂੰ ਲੱਗਦਾ ਪੰਜਾਬ ਸਰਕਾਰ ਨੇ ਇੱਕ ਬਹੁਤ ਵੱਡੀ ਗਲਤੀ ਕੀਤੀ ਹੈ ਔਰ ਇਹਨੂੰ ਕਿਸਾਨ ਮਤਲਬ ਸਬਕ ਸਿਖਾਉਣਗੇ। ਇਹਨੂੰ ਇੰਨਾ ਮਤਲਬ ਹਲਕੇ 'ਚ
ਅਗਲੀ ਨੀਤੀ ਕੀ ਹੋਏਗੀ ਜੀ? ਸਟੇਜ ਦੀ ਗੱਲ ਕਰੀਏ, ਮਰਨ ਵਰਤ ਦੀ ਗੱਲ ਕਰੀਏ।
ਮਰਨ ਵਰਤ।
ਹਾਂ।
ਤੁਸੀਂ ਲੁਧਿਆਣਾ 'ਚ ਵੀ ਕਿਹਾ, ਜਦੋਂ ਬਾਹਰ ਆਏ ਤੁਸੀਂ ਕਿਹਾ ਕਿ ਨਾ ਬੀਪੀ ਚੈੱਕ ਹੋਇਆ, ਨਾ
ਬਿਲਕੁਲ, ਕਿਵੇਂ ਇਲਾਜ ਨੂੰ ਕਿਵੇਂ ਦੇਖਦੇ ਹੋ, ਜਿਹੜਾ ਇਲਾਜ ਹੋਇਆ ਨਹੀਂ ਹੋਇਆ?
ਦੇਖੋ, ਸਵਾਲ ਇਹ ਹੈ ਕਿ ਇਲਾਜ ਦਾ ਤਾਂ ਇੱਥੇ ਨਾ ਤੋਂ ਆਪਾਂ ਇਲਾਜ ਕੀ ਕਰਵਾਉਣਾ ਸੀ। ਮੇਰਾ ਖਿਆਲ ਤੁਹਾਨੂੰ ਪਤਾ ਹੋਵੇਗਾ, ਕੁਝ ਮੇਰੀ ਮੈਡੀਸਨ ਪਹਿਲਾਂ ਚੱਲਦੀ ਸੀ ਔਰ ਮੈਂ ਇਹ ਸ਼ੁਰੂ ਕਰਨ ਤੋਂ ਪਹਿਲਾਂ 2 ਦਿਨ ਪਹਿਲਾਂ ਮੈਂ ਆਪਦੀ ਉਹ ਵੀ ਮੈਡੀਸਨ ਸਾਰੀ ਮਤਲਬ ਛੱਡਤੀ ਸੀ ਔਰ ਮੈਂ ਕੋਈ ਮੈਡੀਸਨ ਨਹੀਂ ਲੈ ਰਿਹਾ। ਤੇ ਇਹਨਾਂ ਤੋਂ ਆਪਾਂ ਇਲਾਜ ਕੀ ਕਰਵਾਉਣਾ ਸੀ? ਇਹਨਾਂ ਤੋਂ ਤਾਂ ਮਤਲਬ ਜਿਹੜਾ ਬੀਪੀ ਚੈੱਕ ਕਰਨ ਦੀ ਹੈ ਗੱਲ ਹੈ, ਉਹ ਵੀ ਬਾਰ-ਬਾਰ ਮਤਲਬ ਹਾੜੇ ਕੱਢਦੇ ਰਹੇ ਕਿ ਬੀਪੀ ਚੈੱਕ ਕਰ ਲੈਣ ਦਿਓ। ਤਾਂ ਮੈਨੂੰ ਵੀ ਪਤਾ ਇਸ ਗੱਲ ਦਾ ਕਿ ਜਿਹੜਾ ਬੀਪੀ ਚੈੱਕ ਕਰਕੇ ਇਹਨਾਂ ਨੇ ਲੋਕਾਂ ਦੇ ਵਿੱਚ ਇਹ ਮੈਸੇਜ ਦੇਣਾ ਚਾਹੁੰਦੇ ਨੇ ਕਿ ਅਸੀਂ ਟ੍ਰੀਟਮੈਂਟ ਕਰਨ ਵਾਸਤੇ ਲਿਆਂਦਾ ਸੀ। ਆਪਦੀ ਉਸ ਗੱਲ ਦੇ ਉੱਤੇ ਪਰਦਾ ਪਾਉਣਾ ਚਾਹੁੰਦੇ ਨੇ, ਜਿਹੜਾ ਉਹ ਸਾਨੂੰ ਉੱਥੋਂ ਡਿਟੇਨ ਕਰਕੇ ਲੈ ਕੇ।
ਪੁਲਿਸ ਦਾ ਦਾਅਵਾ ਸੀ ਕਿ ਸਾਡੇ ਵੱਲੋਂ ਇਲਾਜ ਕੀਤਾ ਗਿਆ, ਉਹਨਾਂ ਦਾ ਚੈੱਕਅਪ ਪੂਰਾ ਕਰਾਇਆ ਗਿਆ।
ਉਹ ਕਹਿੰਦੇ ਬੈਸਟ ਹਸਪੀਟਲ ਸੀ ਪੰਜਾਬ ਦਾ, ਪੰਜਾਬ ਦਾ ਬੈਸਟ ਹਸਪੀਟਲ ਸੀ, ਤਾਂ ਕਰਕੇ ਤੁਹਾਨੂੰ ਸਵੇਰੇ ਸਵੇਰੇ ਲੈ ਕੇ
ਨਹੀਂ ਦੇਖੋ, ਸਵਾਲ ਇਹ ਆ ਕਿ ਜਦੋਂ ਮੈਨੂੰ ਤਕਲੀਫ ਹੀ ਕੋਈ ਨਹੀਂ ਸੀ ਤਾਂ ਉੱਥੇ ਲਿਜਾਣ ਵਾਲੀ ਹਜੇ ਲੋੜ ਕੀ ਸੀ? ਕੀ ਕਿਹੜੇ ਹਾਲਾਤ ਸੀ ਜਿਹੜੇ ਉੱਥੇ ਲਿਜਾਣ ਦੀ ਲੋੜ ਪਈ?
ਅੱਛਾ, ਪਰਿਵਾਰ ਨਾਲ ਗੱਲ ਕਰਵਾਉਂਦੇ ਸੀ ਤੁਹਾਡੀ, ਬੱਚਿਆਂ ਨਾਲ?
ਨਹੀਂ, ਬੱਚੇ ਦੇਖੋ, ਪਹਿਲੀ ਗੱਲ ਹੈ ਕਿ ਅਸੀਂ ਜਿਹੜੇ ਲੜਨ ਵਾਲੇ ਲੋਕ ਹੁੰਦੇ ਆ ਨਾ ਜੀ, ਪਰਿਵਾਰ ਨਾਲ, ਬੱਚਿਆਂ ਨਾਲ ਗੱਲ ਕਰਨੀ, ਤੁਸੀਂ ਦੇਖਿਆ ਹੋਵੇਗਾ, ਮੈਨੂੰ ਪਤਾ ਲੱਗਿਆ ਮਗਰੋਂ ਉਹ ਕੋਈ ਛੋਟੇ ਬੱਚੇ ਨੇ ਮਤਲਬ ਇੱਕ ਵੀਡੀਓ ਪਾਈ ਹੈ ਬੱਚੇ ਨੇ।
ਜੀ ਬਿਲਕੁਲ ਬਿਲਕੁਲ
ਤੇ ਤੁਸੀਂ ਅਨੁਮਾਨ ਲਾ ਕੇ ਦੇਖੋ, ਜੇ ਪਰਿਵਾਰ ਦਾ ਐਡਾ ਹੌਸਲਾ ਹੈ, ਇੰਨੇ ਹੌਸਲੇ 'ਚ ਪਰਿਵਾਰ ਹੈ, ਤਾਂ ਫਿਰ ਉਹਨਾਂ ਨੂੰ ਇਸ ਚੀਜ਼ ਦਾ ਕੋਈ ਪਰਵਾਹ ਨਹੀਂ ਗੀ ਕਿ ਮੈਂ ਕਿੱਥੇ ਹਾਂ।
ਡੱਲੇਵਾਲ ਸਾਹਿਬ, ਕਿਸ ਤਰ੍ਹਾਂ ਇੱਥੇ ਮੋਰਚੇ 'ਚ ਹਰੇਕ ਕੋਈ ਕਹਿੰਦਾ ਸੀ, ਉਹ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਕਿ ਜੇਕਰ ਜਗਜੀਤ ਸਿੰਘ ਡੱਲੇਵਾਲ ਚੱਕੇ ਗਏ ਤਾਂ ਕੋਈ ਗੱਲ ਨਹੀਂ, ਹਰ ਇੱਕ ਡੱਲੇਵਾਲ ਹੈ।
ਦੀ ਗੱਲ ਕਰਦੇ ਹੋ, ਮਰਨ
ਇਹਦੇ 'ਚ ਕੋਈ ਸ਼ੱਕ ਨਹੀਂ, ਇਹਦੇ 'ਚ ਕੋਈ ਸ਼ੱਕ ਨਹੀਂ। ਮੈਨੂੰ ਲੱਗਦਾ ਕਿ ਜੇਕਰ ਸਰਕਾਰ ਹੋਰ ਇੱਕ ਅੱਧਾ ਦਿਨ ਜਿੱਦ ਕਰੀ ਰੱਖਦੀ ਤੇ ਇੱਥੇ ਸਾਰਿਆਂ ਨੇ ਡੱਲੇਵਾਲ ਬਣ ਜਾਣਾ ਸੀ, ਸਾਰਿਆਂ ਨੇ ਮਰਨ ਵਰਤ।
ਡੱਲੇਵਾਲ ਸਾਹਿਬ, ਮਰਨ ਵਰਤ ਹੁਣ ਦੋਨਾਂ ਦਾ ਰਹੇਗਾ, ਆਪ ਜੀ ਦਾ ਤੇ ਉਹਨਾਂ ਦਾ?
ਨਹੀਂ, ਹਜੇ ਮਤਲਬ ਮੋਰਚਾ ਕੱਲ ਨੂੰ ਬੈਠ ਕੇ ਫੈਸਲਾ ਕਰੇਗਾ, ਲੇਕਿਨ ਮਰਨ ਵਰਤ ਜਾਰੀ ਰਹੇਗਾ।
ਬਿਲਕੁਲ ਜੀ।
ਬੜੀ ਬੜੀ ਬੇਸਬਰੀ ਨਾਲ ਤੁਹਾਡਾ ਇੰਤਜ਼ਾਰ ਹੋ ਰਿਹਾ ਸੀ।
ਦੇਰ ਰਾਤ ਹੋ ਚੁੱਕੀ ਹੈ ਜੀ, ਫੁੱਲਾਂ ਦੀ ਵਰਖਾ ਹੋਈ
ਬਜ਼ੁਰਗ ਵੀ ਬੈਠੇ ਨੇ, ਇੰਤਜ਼ਾਰ ਕਰ ਰਹੇ ਨੇ, ਸਿਰਫ ਇਸੇ ਕਰਕੇ ਕਿ ਅਸੀਂ ਆਪਣੇ ਪ੍ਰਧਾਨ ਜੀ ਨੂੰ ਵਾਪਸ ਮੋਰਚੇ ਦੇਖੀਏ।
ਦੇਖੋ, ਉਹਨਾਂ ਦੀ ਮਿਹਨਤ ਆ ਜਿਹੜੀ, ਲਗਾਤਾਰ ਜਿਸ ਤਰ੍ਹਾਂ ਦੇ ਫੈਸਲੇ ਲਏ ਕਿ ਅਸੀਂ ਕੱਲ ਦਾ ਪ੍ਰੋਗਰਾਮ ਦਿੱਤਾ ਵਾ ਸੀਗਾ ਪਰਸੋਂ ਦਾ ਕਿ ਅਸੀਂ ਭਗਵੰਤ ਮਾਨ ਦਾ ਘਰ ਘੇਰਨਾ ਹੈ, ਤਾਂ ਜੇ ਘਰ ਘੇਰਨ ਦਾ ਮਤਲਬ ਅਗਲਿਆਂ ਨੇ ਤਿਆਰੀ ਕੀਤੀ ਹੈ ਤਾਂ ਫਿਰ ਸਰਕਾਰ ਨੂੰ ਤਾਂ ਕਿਤੇ ਨਾ ਕਿਤੇ ਬੈਕਫੁੱਟ ਤੇ ਜਾਣਾ ਹੀ ਪਏਗਾ।
ਸਮਝ ਸੰਗਤ ਦੇ ਇੰਨਾ ਪਿਆਰ ਦੇ ਨਾਲ ਹੋਰ ਜ਼ਿਆਦਾ ਜਿਹੜਾ ਤੁਹਾਨੂੰ
ਦੇਖੋ, ਇਹ ਤਾਂ 'ਚ ਕੋਈ ਦੋ ਰਾਵਾਂ ਨਹੀਂ, ਜਦੋਂ ਸੰਗਤ ਦਾ ਇੰਨਾ ਪਿਆਰ ਮਿਲਦਾ ਹੋਵੇ ਤਾਂ ਹੌਸਲਾ ਤੇ ਵੱਧਦਾ ਹੀ ਵੱਧਦਾ।
ਡੱਲੇਵਾਲ ਸਾਹਿਬ, 25 ਤਰੀਕ ਨੂੰ ਜਦੋਂ ਤੁਹਾਨੂੰ ਲੈ